ਵਿਚੋਲਾ ਉਹਨੂੰ ਕਹਿੰਦੇ ਨੇ ਜਿਹੜਾ ਦੋ ਧਿਰਾਂ ਨੂੰ ਆਪਸ ਵਿੱਚ ਜੋੜਦਾ ਹੈ। ਵਿਆਹ ਸ਼ਾਦੀਆਂ ਵਿੱਚ ਖਾਸ ਤੌਰ ਤੇ ਵਿਚੋਲੇ ਦੀ ਜ਼ਰੂਰਤ ਪੈਂਦੀ ਹੈ, ਕਿਉਂਕਿ ਉਹ ਦੋਵਾਂ ਧਿਰਾਂ ਨੂੰ ਜਾਣਦਾ ਵੀ ਹੁੰਦਾ ਹੈ, ਦੋਵਾਂ ਦੇ ਗੁਣਾਂ ਨੂੰ, ਦੋਵਾਂ ਦੀਆਂ ਖੂਬੀਆਂ ਨੂੰ, ਤੇ ਉਹਨੂੰ ਪਤਾ ਹੁੰਦਾ ਵੀ ਕਿਸ ਪਰਿਵਾਰ ਦਾ ਬੱਚਾ ਕਿਸ ਪਰਿਵਾਰ ਦੀ ਬੱਚੀ ਲਈ ਠੀਕ ਹੈ, ਕਿਹੜੇ ਪਰਿਵਾਰ ਆਪਸ ਵਿੱਚ ਰਲ ਮਿਲ ਕੇ ਰਹਿ ਸਕਦੇ ਨੇ, ਜਿਸ ਕਰਕੇ ਉਹਨੂੰ ਵਿਚੋਲਾ ਕਿਹਾ ਜਾਂਦਾ ਹੈ। ਵਿੱਚ ਓਹਲਾ, ਜੋ ਓਹਲੇ ਵੀ ਰੱਖ ਲੈਂਦਾ, ਪਰਦੇ ਵੀ ਪਾ ਲੈਂਦਾ ਦੋਵਾਂ ਦੀਆਂ ਕਮੀਆਂ ਪੇਸ਼ੀਆਂ ਤੇ। ਮਹਾਰਾਜ ਨੇ ਕਿਹਾ ਵੀ ਜਿਹੜਾ ਸਤਿਗੁਰ ਹੈ ਜਾਂ ਸਤਿਗੁਰ ਦੀ ਬਾਣੀ ਹੈ, ਵਿਚੋਲੇ ਦਾ ਕੰਮ ਕਰੇਗੀ। ਇਹ ਬਾਣੀ ਹੀ ਸਾਨੂੰ ਸਾਡੇ ਮਾਲਕ ਤੱਕ, ਪਤੀ ਤੱਕ ਲੈ ਕੇ ਜਾਏਗੀ, ਪਰਮੇਸ਼ਰ ਤੱਕ ਲੈ ਕੇ ਜਾਏਗੀ। ਇਸੇ ਤਰ੍ਹਾਂ ਜਿਹੜੇ ਪੁਰਾਣਿਕ ਸਮਿਆਂ ਵਿੱਚ ਧਾਰਮਿਕ ਗ੍ਰੰਥ ਬਣੇ, ਉਹਨਾਂ ਨੇ ਵੀ ਬੰਦੇ ਨੂੰ ਸਮਝਾਇਆ ਤੇ ਹੀ ਕੁਝ ਸੀ, ਪਰ ਅਫਸੋਸ ਨਾ ਤੇ ਬੰਦਾ ਉਹਦੇ ਵਿਚਲੇ ਗਿਆਨ ਨੂੰ, ਸਿੱਖਿਆਵਾਂ ਨੂੰ ਸਮਝ ਸਕਿਆ, ਨਾ ਉੱਥੇ ਤੱਕ ਪਹੁੰਚ ਸਕਿਆ, ਇਹ ਅੱਗੇ ਤੁਰਿਆ ਹੀ ਕੋਈ ਨਹੀਂ, ਕਰਮਕਾਂਡੀ ਤੇ ਪਖੰਡੀ ਬਣ ਕੇ ਰਹਿ ਗਿਆ। ਉਹ ਬਚਨ ਗੁਰੂ ਭਗਤ ਨਾਮਦੇਵ ਜੀ ਨੇ ਅੱਜ ਕੀਤਾ, ਕਹਿੰਦੇ ਜੋ ਗੁਰ ਦਿਓ 8-10 ਵਿਵਹਾਰ। 8-10 ਇਹ ਦੋ ਸ਼ਬਦ ਨੇ ਸਾਧ ਸੰਗਤ, 8 ਅਤੇ 10। ਇਹਦਾ ਅਰਥ ਹੈ 8 + 10 ਭਾਵ 18। ਵਿਵਹਾਰ ਦਾ ਅਰਥ ਹੈ ਜੋ ਇਹਨਾਂ 18 ਦੇ ਮੁਤਾਬਿਕ ਕੀਤੇ ਜਾਣ ਵਾਲੇ ਕਰਮ। 8 ਤੇ 10 18 ਕੀ ਨੇ? 18 ਸਨਾਤਨ ਮਤ ਦੇ ਪੁਰਾਣ ਮੰਨੇ ਜਾਂਦੇ ਨੇ, 18 ਪੁਰਾਣ। ਬਹੁਤ ਸਾਰੇ ਲੋਕ ਇਹਨਾਂ ਪੁਰਾਣਾਂ ਨੂੰ ਸੁਣਦੇ ਨੇ, ਪੁਰਾਣਾਂ ਦੀ ਕਥਾ ਵੀ ਹੁੰਦੀ ਹੈ, ਗਰੁੜ ਪੁਰਾਣ, ਸ਼ਿਵ ਪੁਰਾਣ, ਲਿੰਗ ਪੁਰਾਣ, ਵਰੁਣ ਪੁਰਾਣ, ਬਰਾਹ ਪੁਰਾਣ, ਕਰਮ ਪੁਰਾਣ, ਸਿਕੰਦ ਪੁਰਾਣ, ਕਾਫੀ ਪੁਰਾਣ ਨੇ। ਮਹਾਰਾਜ ਕਹਿੰਦੇ ਵੀ ਕੁਝ ਲੋਕ ਨੇ ਪੁਰਾਣ ਦੇ ਅਨੁਸਾਰ ਵਿਵਹਾਰ ਕਰਦੇ ਨੇ, ਪੁਰਾਣਾਂ ਦੀ ਕਥਾ ਵੀ ਚੱਲਦੀ ਹੈ, ਪਰ ਪੁਰਾਣ ਜੇ ਜ਼ਿੰਦਗੀ ਵਿੱਚ ਨਾ ਉਤਰਿਆ, ਇਕੱਲਾ ਕਥਨ ਤੱਕ ਤੇ ਪਠਨ ਤੱਕ ਸੀਮਿਤ ਰਹਿ ਜਾਏ, ਤੇ ਪੁਰਾਣ ਵੀ ਬੰਦੇ ਦਾ ਕੁਝ ਨਹੀਂ ਸਵਾਰ ਸਕਦਾ। ਇਹਦਾ ਅਰਥ ਇਹ ਨਹੀਂ ਕਿਹਾ ਵੀ ਪੁਰਾਣ ਮਾੜੇ ਨੇ। ਹਾਂ, ਇੱਕ ਗੱਲ ਮਹਾਰਾਜ ਨੇ ਜ਼ਰੂਰ ਕਹੀ ਹੈ, ਸਾਡੇ ਸਿੱਖਾਂ ਪ੍ਰਥਾ ਹੈ, ਜੇ ਸਾਨੂੰ ਕਹਿੰਦੇ ਉੱਤਮ ਚੀਜ਼ ਮਿਲਦੀ ਹੈ ਨਾ, ਉੱਤਮ ਗਿਆਨ ਮਿਲ ਜਾਏ, ਉੱਤਮ ਸੋਝੀ ਮਿਲ ਜਾਏ, ਤੇ ਬੰਦਾ ਉਸੇ ਪਾਸੇ ਤੁਰਦਾ ਹੈ ਵੀ ਇਹ ਚੀਜ਼ ਜ਼ਿਆਦਾ ਵਧੀਆ, ਆਪਾਂ ਇਹਨੂੰ ਫੋਲੋ ਕਰੀਏ। ਜਦੋਂ ਤੋਂ ਸਿੱਖ ਜਗਤ ਵਿੱਚ ਧੁਰ ਕੀ ਬਾਣੀ ਦਾ ਪ੍ਰਵੇਸ਼ ਹੋਇਆ, ਸਿੱਖ ਜਗਤ ਨੇ ਖਾਸ ਤੌਰ ਤੇ ਗੁਰੂ ਨਾਨਕ ਦੇ ਪੈਰੋਕਾਰਾਂ ਨੇ ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਤੇ ਭਰੋਸਾ ਰੱਖਿਆ। ਫਿਰ ਅਸੀਂ ਹੋਰ ਸਾਰੀਆਂ ਗੱਲਾਂ ਛੱਡ ਗਏ। ਬੜੇ ਪੁਰਾਣੇ ਸਮਿਆਂ ਤੱਕ ਸਾਡੇ ਸਿੱਖਾਂ ਦੇ ਘਰਾਂ 'ਚ ਵੀ ਬ੍ਰਾਹਮਣਵਾਦ, ਹਿੰਦੂਵਾਦ, ਸਨਾਤਨ ਮਤ ਭਾਰੂ ਰਿਹਾ। ਪੁਰੋਹਿਤ ਪੰਡਿਤ ਸਾਡੇ ਘਰਾਂ 'ਚ ਆਉਂਦੇ ਰਹੇ ਨੇ, ਉਹ ਸਾਡੇ ਧਰਮ ਕਰਮ ਕਰਿਆ ਕਰਦੇ ਸਨ ਜਾਂ ਕਈ ਸਮਾਜਿਕ ਰੀਤਾਂ ਰਸਮਾਂ ਦੇ ਵਿੱਚ ਉਹਨਾਂ ਦੀ ਸ਼ਮੂਲੀਅਤ ਕਰਵਾਈ ਜਾਂਦੀ ਸੀ, ਕਿਉਂਕਿ ਬੜੀ ਪੁਰਾਣੀ ਪਰੰਪਰਾ ਚੱਲੀ ਆਉਂਦੀ ਸੀ, ਬਹੁਤਾ ਗਿਆਨ ਨਹੀਂ ਸੀ। ਪਰ ਜਿਉਂ-ਜਿਉਂ ਸਾਨੂੰ ਸਮਝ ਆਉਣ ਲੱਗੀ, ਤਿਉਂ-ਤਿਉਂ ਆਪਾਂ ਨੇ ਇਹਨਾਂ ਚੀਜ਼ਾਂ ਤੋਂ ਖਹਿੜਾ ਛੁਡਾਇਆ ਤੇ ਆਪਾਂ ਕੇਵਲ ਤੇ ਕੇਵਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗੇ। ਫਿਰ ਸਾਡਾ ਵਿਵਹਾਰ ਜਿਹੜਾ ਸੀ ਉਹ ਗੁਰਬਾਣੀ ਦੇ ਮੁਤਾਬਿਕ ਹੋ ਗਿਆ, ਉਹ ਕਿਸੇ ਵੇਦ, ਪੁਰਾਣ ਜਾਂ ਸ਼ਾਸਤਰ ਪ੍ਰਥਾ ਹੀ ਨਹੀਂ ਰਹਿ ਗਿਆ।
ਮਹਾਰਾਜ ਨੇ ਇੱਕ ਵਚਨ ਕਿਹਾ, ਕਹਿੰਦੇ ਸਿਮਰਿਤ ਵੇਦ ਪੁਰਾਣ ਪੁਕਾਰਨ ਪੋਥੀਆਂ, ਬਹੁਤ ਕੁਝ ਇਹਨਾਂ ਵਿੱਚ ਕਿਹਾ ਗਿਆ, ਬੜਾ ਕੁਝ ਚੰਗਾ ਵੀ ਕਿਹਾ ਗਿਆ, ਕੁਝ ਲੋਕਾਂ ਨੇ ਉਹ ਵੀ ਮੰਨਿਆ, ਪਰ ਸਿੱਖਾ ਤੇਰੇ ਵਾਸਤੇ ਕੀ ਹੈ? ਨਾਮ ਬਿਨਾ ਸਭ ਕੂੜ ਗਾਲੀ ਹੋਛੀਆਂ। ਸਿੱਖ ਵਾਸਤੇ ਨਾਮ ਤੋਂ ਬਿਨਾ ਸਭ ਕੂੜ ਹੈ। ਕੂੜ ਦਾ ਅਰਥ ਹੁੰਦਾ ਝੂਠ ਹੈ। ਤੇਰੇ ਲਈ ਸਿੱਖਾ ਸਭ ਤੋਂ ਉੱਤਮ ਜੇ ਕੋਈ ਹੈ ਤੇ ਉਹ ਕੇਵਲ ਰੱਬ ਦਾ, ਵਾਹਿਗੁਰੂ ਦਾ ਨਾਮ ਹੈ। ਬਾਕੀ ਕੀ ਆ? ਗਾਲੀ ਹੋਛੀਆਂ, ਬਾਕੀ ਹੋਛੀਆਂ ਗੱਲਾਂ ਨੇ। ਇਸ ਲਈ ਅਸੀਂ 8-10 ਪੁਰਾਣਾਂ ਦੇ ਚੱਕਰ ਵਿੱਚ ਨਹੀਂ ਪੈਣਾ। ਹਾਂ, ਜਦੋਂ ਬੰਦਾ ਗੁਰੂ ਦੀ ਮੱਤ ਲੈਂਦਾ, ਜੇ ਜ਼ਿੰਦਗੀ 'ਚ ਅਸੀਂ ਗੁਰੂ ਵਾਲੇ ਬਣਦੇ ਹਾਂ, ਗੁਰੂ ਸਾਡੀ ਜ਼ਿੰਦਗੀ 'ਚ ਆ ਜਾਏ, ਅਸੀਂ ਗੁਰੂ ਨਾਲ ਜੁੜ ਜਾਈਏ ਨਾ, ਮਹਾਰਾਜ ਕਹਿੰਦੇ ਜਿੰਨਾ ਉਹਨਾਂ ਦੇ ਵਿੱਚ 18 ਪੁਰਾਣਾਂ ਦਾ ਪੁੰਨ ਮੰਨਿਆ ਜਾਂਦਾ ਹੈ, ਫਲ ਮੰਨਿਆ ਜਾਂਦਾ ਹੈ, ਉਹਦੀ ਕਥਾ ਦਾ, ਉਹਦੇ ਪਾਠ ਦਾ, ਸਿੱਖ ਗੁਰੂ ਨਾਲ ਜੁੜ ਜਾਏ, ਕਹਿੰਦੇ ਉਹਦੇ ਵਰਗਾ ਹੀ ਮਿਲ ਜਾਂਦਾ ਹੈ। ਆਖੋ ਸਤਨਾਮ ਸ਼੍ਰੀ ਜੋ ਗੁਰਦੇਵ 8-10 ਵਿਵਹਾਰ। ਕਹਿੰਦੇ ਸਾਡੇ 8, 10, 18 ਪੁਰਾਣਾਂ ਦਾ ਵਿਵਹਾਰ ਗੁਰੂ ਨਾਲ ਜੁੜ ਕੇ ਹੀ ਹੋ ਜਾਂਦਾ ਹੈ। ਅਸੀਂ ਇੱਥੋਂ ਹੀ ਸਭ ਕੁਝ ਪਾ ਲੈਂਦੇ ਹਾਂ, ਸਾਨੂੰ ਕਿਤੇ ਭਟਕਣ ਦੀ ਲੋੜ ਨਹੀਂ ਹੈ। ਅਸੀਂ ਇੱਥੋਂ ਹੀ ਸਾਰਾ ਕੁਝ ਲੈ ਲੈਣਾ। ਸਾਡੇ ਵਿਵਹਾਰ ਇਹੀ ਨੇ, ਸਾਡੀ ਸੰਸਕ੍ਰਿਤੀ ਇਹੀ ਹੈ, ਸਾਡਾ ਧਰਮ ਇਹੀ ਹੈ, ਸਾਡਾ ਕਰਮ ਇਹੀ ਹੈ, ਸਾਡੀ ਪੂਜਾ ਗੁਰੂ ਹੈ, ਸਾਡਾ ਸ਼ਬਦ ਗੁਰੂ ਹੈ, ਸਾਡੀ ਸੇਵਾ, ਸਾਡੀ ਆਰਤੀ, ਸਾਡੀ ਅਰਚਨਾ ਸਭ ਗੁਰੂ ਤੇ ਗੁਰੂ ਦੀ ਬਾਣੀ ਹੈ। ਸਿੱਖ ਨੂੰ ਭਟਕਣ ਦੀ ਲੋੜ ਹੀ ਨਹੀਂ ਰਹਿ ਗਈ। ਇਸ ਲਈ ਗੁਰੂ ਘਰ ਦੇ ਅੰਦਰ ਜਦੋਂ ਤੋਂ ਬਾਣੀ ਆ ਗਈ, ਬਾਣੀ ਦਾ ਪ੍ਰਗਾਸ਼ ਹੋਇਆ, ਭਗਤ ਨਾਮਦੇਵ ਜੀ ਨੇ ਇਸ ਚੀਜ਼ ਨੂੰ ਸਮਝਿਆ ਸੀ। ਇਸ ਦਾ ਅਰਥ ਹੈ ਵੀ ਉਹਨਾਂ ਨੇ ਪਹਿਲਾਂ ਪੁਰਾਣ ਵੀ ਵਾਚੇ ਹੋਏ ਨੇ। ਇਹ ਨਹੀਂ ਵੀ ਉਹਨਾਂ ਨੇ ਪੜ੍ਹੇ ਨਹੀਂ, ਐਵੇਂ ਹੀ ਕਹਿ ਦਿੱਤਾ। ਜਿਹੜੇ ਜਿਹੜੇ ਥਾਂ ਤੋਂ ਵੀ ਰੱਬੀ ਗਿਆਨ ਮਿਲਦਾ ਸੀ, ਭਗਤ ਉਸ ਪਾਸੇ ਗਏ ਨੇ, ਉਹਨੂੰ ਸਮਝਿਆ, ਵੇਖਿਆ, ਵਾਚਿਆ, ਫਿਰ ਉਹਦਾ ਤੱਤ ਤੇ ਉਹਦੀ ਸੱਚਾਈ ਦੁਨੀਆ ਸਾਹਮਣੇ ਵੀ ਰੱਖੀ। ਦਸਮ ਪਾਤਸ਼ਾਹ ਦਾ ਆਪਾਂ ਬਚਨ ਪੜ੍ਹਦੇ ਹਾਂ ਸਵਈਆਂ ਦੇ ਵਿੱਚ, ਉਹ ਕਹਿੰਦੇ ਸ਼ਰਾਵਕ ਸੁੱਧ ਸਮੂਹ ਸਿਧਾਨ ਕੇ ਦੇਖ ਫਿਰਿਓ ਕਰ ਜੋਗ ਜਤੀ ਕੇ। ਦੇਖ ਫਿਰਿਓ ਦਾ ਅਰਥ ਕੀ ਹੁੰਦਾ ਹੈ? ਵਾਚੇ ਹੋਏ ਨੇ, ਸਮਝੇ ਹੋਏ ਨੇ, ਵੇਖੇ ਹੋਏ ਨੇ, ਇਹਨਾਂ ਨੂੰ ਪੂਰੀ ਤਰ੍ਹਾਂ ਅਸੀਂ ਘੋਖ ਪੜਤਾਲ ਲਿਆ। ਸੂਰ ਸੁਰਾਰਦਨ ਸੁੱਧ ਸੁਦਾਦਿਕ ਸੰਤ ਸਮੂਹ ਅਨੇਕ ਮਤੀ ਕੇ, ਸਾਰੇ ਹੀ ਦੇਸ਼ ਕੋ ਦੇਖ ਰਹੇ ਹੋ ਮਤ ਕੋ ਨਾ ਦੇਖੀਏ ਤ ਪ੍ਰਾਨਪਤੀ ਕੇ। ਸ੍ਰੀ ਭਗਵਾਨ ਕੀ ਭਾਏ ਕਿਰਪਾ ਹੂੰ ਤੇ ਏਕ ਰਤੀ ਬਿਨ ਏਕ ਰਤੀ ਕੇ। ਕਹਿੰਦੇ ਪਰ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਤੋਂ ਬਿਨਾਂ ਇੱਕ ਰੱਤੀ ਜਿੰਨਾ ਵੀ ਇਹਨਾਂ 'ਚ ਕੋਈ ਗਿਆਨ ਨਹੀਂ ਹੈ। ਸਭ ਤੋਂ ਵੱਡੀ ਬਖਸ਼ਿਸ਼ ਉਸ ਮਾਲਕ ਦੀ ਹੈ। ਇਹ ਸਾਰਾ ਕੁਝ ਅਸੀਂ ਵੇਖਿਆ ਹੋਇਆ, ਘੋਖਿਆ ਪੜਤਾ, ਕਿਉਂਕਿ ਦਸਮ ਪਾਤਸ਼ਾਹ ਦੇ ਸਮੇਂ ਤੱਕ ਨਾ ਬਹੁਤ ਸਾਰੇ ਬਾਹਰੀ ਵਿਦਵਾਨ ਵੀ ਗੁਰੂ ਘਰ ਵਿੱਚ ਆਉਣ ਲੱਗ ਪਏ ਸਨ।
ਉਹਨਾਂ ਨੇ ਆਪਣੇ ਗ੍ਰੰਥਾਂ ਦੀ ਕਥਾ ਕਰਨੀ, ਪੋਥੀਆਂ ਦਾ ਪਾਠ ਕਰਨਾ ਜਾਂ ਆਪੋ ਆਪਣੀ ਧਰਮ ਦੀਆਂ ਮਾਨਤਾਵਾਂ ਦੱਸਣੀਆਂ, ਮਹਾਰਾਜ ਨੇ ਸੁਣਨੀਆਂ। ਤੁਸੀਂ ਧਿਆਨ ਵਿੱਚ ਰੱਖਿਓ, ਸਿੱਖਾਂ ਦਾ ਕਿਰਦਾਰ ਤੇ ਸਿੱਖਾਂ ਦੀ ਸੋਚ ਇਤਨੀ ਉੱਪਰ ਉੱਠ ਗਈ ਸੀ ਵੀ ਸਿੱਖ ਵੀ ਦੱਸ ਦਿੰਦੇ ਸਨ ਮਹਾਰਾਜ ਵੀ ਆਹ ਗੱਲ ਕੰਮ ਦੀ ਹੈ ਤੇ ਆਹ ਗੱਲ ਕੰਮ ਦੀ ਨਹੀਂ ਹੈ। ਇੱਕ ਵਾਰ ਕੀ ਹੋਇਆ, ਕਹਿੰਦੇ ਇੱਕ ਪੰਡਤ ਜੀ ਕਥਾ ਸੁਣਾਉਣ ਆਏ, ਕਹਿੰਦੇ ਮਹਾਰਾਜ ਵੀ ਮੈਂ ਆਪਣੇ ਗ੍ਰੰਥਾਂ ਦੀ ਕਥਾ ਕਰਨੀ ਹੈ। ਮਹਾਰਾਜ ਕਹਿੰਦੇ ਕੋਈ ਗੱਲ ਨਹੀਂ, ਕਰੋ, ਜੀ ਆਇਆਂ ਨੂੰ। 5-7 ਦਿਨ ਲੰਘ ਗਏ, ਉਹਨਾਂ ਦੇ ਗ੍ਰੰਥਾਂ ਦੀ ਕਥਾ ਖਤਮ ਹੋ ਗਈ। ਉਹ ਕਹਿਣ ਲੱਗੇ ਮਹਾਰਾਜ ਵੀ ਮੇਰੇ ਗ੍ਰੰਥ ਮੁੱਕ ਗਏ, ਮੈਂ ਹੋਰ ਲੈ ਕੇ ਆਉਣੇ ਨੇ। ਮਹਾਰਾਜ ਕਹਿੰਦੇ ਲੈ ਆਓ, ਕੋਈ ਗੱਲ ਨਹੀਂ। ਜਦੋਂ ਪੰਡਤ ਜੀ ਤੁਰਨ ਲੱਗੇ, ਕਹਿੰਦੇ ਗਧਾ ਬੋਲ ਪਿਆ, ਗਧਾ ਹਿਣਕਿਆ। ਪੰਡਤ ਜੀ ਕਹਿੰਦੇ ਵੀ ਇਹ ਤੇ ਅਸ਼ੁਭ ਹੋ ਗਿਆ, ਮਹੂਰਤ ਵਿਗੜ ਗਿਆ, ਇਹ ਤੇ ਭ੍ਰਿਸ਼ਟ ਹੋ ਗਿਆ ਸਾਰਾ ਕੰਮ। ਗੁਰੂ ਸਾਹਿਬ ਕਹਿੰਦੇ ਕੀ ਹੋਇਆ? ਕਹਿੰਦੇ ਜੀ ਮਹੂਰਤ ਵਿਗੜ ਗਿਆ। ਕਿਉਂ? ਕਹਿੰਦੇ ਗਧਾ ਹਿਣਕ ਪਿਆ। ਗੁਰੂ ਸਾਹਿਬ ਨੇ ਇੱਕ ਗੱਲ ਕਹੀ, ਕਹਿਣ ਲੱਗੇ ਵੀ ਤੁਸੀਂ ਇੰਨੇ ਉੱਚੇ ਧਾਰਮਿਕ ਗ੍ਰੰਥ, ਬੜੀ ਉੱਚੀ ਚੀਜ਼ ਹੁੰਦੀ ਹੈ, ਵੱਡੀ ਚੀਜ਼ ਹੁੰਦੀ ਹੈ, ਪਵਿੱਤਰ ਚੀਜ਼ ਹੁੰਦੀ ਹੈ, ਬਈ ਅਸੀਂ ਰੱਬ ਦੇ ਨਾਂ ਤੇ ਲਿਖੇ ਹੋਏ ਬਣਾਏ ਹੋਏ ਧਾਰਮਿਕ ਗ੍ਰੰਥਾਂ ਨੂੰ ਪੜ੍ਹ ਕੇ ਸੁਣ ਕੇ ਵੀ ਜੇ ਇੱਕ ਗਧਾ ਸਾਡਾ ਮਹੂਰਤ ਖਤਮ ਕਰਦੇ ਭਿੱਟ ਦੇ, ਤਾਂ ਫਿਰ ਤੇ ਲਾਹਨਤ ਹੈ ਸਾਡੇ ਤੇ, ਫਿਰ ਉਹ ਧਰਮ ਗ੍ਰੰਥ ਕਿਸ ਕੰਮ ਦਾ? ਫਿਰ ਤੁਸੀਂ ਕੀ ਪੜ੍ਹਿਆ ਸੁਣਿਆ ਵਾਚਿਆ? ਵੀ ਧਰਮ ਦੇ ਕਰਮ ਨੂੰ ਇੱਕ ਗਧੇ ਦਾ ਬੋਲ, ਇੱਕ ਜਾਨਵਰ ਦਾ ਬੋਲ ਖਤਮ ਕਰ ਸਕਦਾ, ਭਿੱਟ ਸਕਦਾ, ਨਕਾਰ ਸਕਦਾ, ਫਿਰ ਤੇ ਉਹ ਗਧਾ ਵੱਡਾ ਮੰਨਣਾ ਪਏਗਾ। ਫਿਰ ਤੁਸੀਂ ਗਧੇ ਨੂੰ ਪੂਜੋ, ਗ੍ਰੰਥ ਕਿਉਂ ਪੂਜਦੇ ਹੋ? ਇਹ ਚੀਜ਼ਾਂ ਉਹਨਾਂ ਸਮਿਆਂ 'ਚ ਵੀ ਚੱਲਦੀਆਂ ਸਨ। ਅੱਜ ਵੀ ਬਹੁਤ ਥਾਂ ਤੇ ਇਹ ਪਖੰਡ, ਵਹਿਮ, ਭਰਮ ਕਈ ਤਰ੍ਹਾਂ ਦੇ ਅੱਜ ਵੀ ਚੱਲਦੇ ਨੇ। ਅੱਜ ਜਿਵੇਂ ਅਸੀਂ ਮੰਨ ਲਓ ਉਦਾਹਰਨ ਤੌਰ ਤੇ ਬਿੱਲੀ ਰਸਤਾ ਕੱਟ ਗਈ ਜੀ, ਅਸੀਂ ਅੱਗੇ ਨਹੀਂ ਵਧਣਾ, ਹੁਣ ਹੱਦ ਹੋ ਗਈ। ਇੱਕ ਪਾਸੇ ਅਸੀਂ ਕਹਿੰਦੇ ਹਾਂ ਅਸੀਂ ਗੁਰੂ ਸਾਹਿਬ ਦੇ ਸ਼ੇਰ ਹਾਂ, ਸਾਨੂੰ ਸਿੰਘ ਸ਼ੇਰ ਬਣਾਇਆ, ਹੁਣ ਸ਼ੇਰਾਂ ਦੇ ਰਸਤੇ ਬਿੱਲੀਆਂ ਕੱਟਣ ਲੱਗ ਪਈਆਂ। ਆਖੋ ਸਤਨਾਮ ਸ਼੍ਰੀ। ਫਿਰ ਅਸੀਂ ਸ਼ੇਰ ਕਿਸ ਗੱਲ ਦੇ ਜੇ ਅਸੀਂ ਬਿੱਲੀ ਤੋਂ ਹੀ ਡਰਨਾ ਹੈ? ਕਦੇ ਗਧਾ ਹਿਣਕ ਪੈਂਦਾ ਹੈ, ਕਦੇ ਸਾਡਾ ਸ਼ਨੀ ਭਾਰੂ ਹੋ ਜਾਂਦਾ ਹੈ, ਕਦੇ ਤੁਹਾਡੇ ਤੇ ਮੰਗਲ ਭਾਰੂ ਹੋ ਜਾਂਦਾ ਹੈ। ਫਿਰ ਸਿੱਖੀ ਕਿਸ ਗੱਲ ਦੀ ਹੈ? ਫਿਰ ਧਾਰਮਿਕ ਪੋਥੀਆਂ ਦਾ, ਬਾਣੀ ਦਾ ਲਾਭ ਕੀ ਹੈ? ਫਿਰ ਅਸੀਂ ਕੀ ਕਰਿਆ ਸੁਣਿਆ? ਇਹਦਾ ਅਰਥ ਇੱਕੋ ਬਣਦਾ ਵੀ ਬੰਦਾ ਪੜ੍ਹਦਾ ਹੈ, ਸੁਣ ਵੀ ਲੈਂਦਾ, ਪਰ ਮੰਨਣ ਵਾਸਤੇ ਤਿਆਰ ਨਹੀਂ। ਔਰ ਜਿੰਨਾ ਚਿਰ ਮੰਨਦੇ ਨਹੀਂ, ਗੱਲ ਬਣਨੀ ਕੋਈ ਨਹੀਂ। ਸੇਵਕ ਸਿੱਖ ਤੀਜੇ ਪਾਤਸ਼ਾਹ, ਸੇਵਕ ਸਿੱਖ ਪੂਜਣ ਸਭ ਆਵੈ, ਸਭ ਗਾਵੈ ਹਰ ਹਰ ਉੱਤਮ ਬਾਣੀ। ਬੜੀ ਸੰਗਤ ਆਉਂਦੀ ਹੈ, ਸਿੱਖ ਆਉਂਦੇ ਨੇ ਦੂਰੋਂ ਦੁਰਾਡੇ, ਗਾਉਣ ਵਾਲੇ ਸੁਣਨ ਵਾਲੇ, ਉੱਤਮ ਬਾਣੀ ਉੱਤਮ ਗਾ ਰਹੇ ਨੇ, ਪਰ ਗਾਵਿਆ ਸੁਣਿਆ ਤਿਨ ਕਾ ਹਰ ਥਾਏ ਪਾਵੈ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਥਾਏ ਕਿਹਨਾਂ ਦਾ ਪੈਣਾ ਹੈ, ਪ੍ਰਵਾਨ ਕਿਹਨਾਂ ਦਾ ਹੋਣਾ ਹੈ? ਜਿਨ੍ਹਾਂ ਨੇ ਸਤਿਗੁਰ ਦੀ ਆਗਿਆ ਨੂੰ ਸੱਤ ਸੱਤ ਕਰਕੇ ਮੰਨ ਲੈਣਾ ਹੈ। ਤੋ ਸਿੱਖੀ ਮੰਨਣ ਤੇ ਖੜੀ ਹੈ, ਜੇ ਮੰਨਣਾ ਹੀ ਨਹੀਂ ਫਿਰ ਕਹਿਣਾ ਪੈਂਦਾ ਵੀ ਭਾਈ ਅਸੀਂ ਬਾਣੀ ਸੁਣ ਛੱਡੀ ਹੈ, ਅਸੀਂ ਪਾਠ ਸੁਣ ਛੱਡਿਆ ਹੈ, ਅਸੀਂ ਗੁਰਦੁਆਰੇ ਜਾ ਛੱਡਿਆ, ਭਾਵ ਜਾ ਵੀ ਆਇਆ, ਛੱਡ ਵੀ ਦਿੱਤਾ, ਪੜ੍ਹ ਵੀ ਲਿਆ, ਛੱਡ ਵੀ ਦਿੱਤਾ, ਸੁਣ ਵੀ ਲਿਆ ਤੇ ਛੱਡ ਵੀ ਦਿੱਤਾ, ਮੰਨਿਆ ਕੋਈ ਨਹੀਂ।
ਜਿਸ ਦਿਨ ਗੁਰੂ ਦੀ ਗੱਲ ਮੰਨਾਂਗੇ, ਗੱਲ ਉਸ ਦਿਨ ਬਣੇਗੀ। ਇਸ ਲਈ ਗੁਰੂ ਘਰ ਦੇ ਅੰਦਰ ਬਾਣੀ ਦੀ ਹੀ ਪ੍ਰਧਾਨਤਾ ਰਹੀ ਹੈ ਸ਼ੁਰੂ ਤੋਂ। ਤਾਂ ਹੀ ਗੁਰੂ ਨਾਨਕ ਸਾਹਿਬ ਦੀ ਆਮਦ ਤੇ ਭਾਈ ਗੁਰਦਾਸ ਜੀ ਨੇ ਬਚਨ ਇਸੇ ਲਈ ਕਹੇ ਸਨ, ਸਤਿਗੁਰ ਨਾਨਕ ਪ੍ਰਗਟਿਆ ਮਿਟੀ ਧੁੰਦ ਜਗ ਚਾਨਣ ਹੋਆ, ਜਿਉ ਕਰ ਸੂਰਜ ਨਿਕਲਿਆ ਤਾਰੇ ਛਪੇ ਅੰਧੇਰ ਪਲੋਆ। ਇਹ ਉਦਾਹਰਣ ਵਜੋਂ ਵਰਤੀ ਪੰਕਤੀ। ਕਹਿੰਦੇ ਜਦੋਂ ਸੂਰਜ ਨਿਕਲਦਾ ਨਾ, ਤਾਰੇ ਛੁਪ ਜਾਂਦੇ ਨੇ, ਹਨੇਰਾ ਮਿਟ ਜਾਂਦਾ ਹੈ। ਗੁਰੂ ਨਾਨਕ ਸਾਹਿਬ ਦੀ ਆਮਦ ਸੰਸਾਰ ਦੇ ਵਿੱਚ ਸੂਰਜ ਵਾਂਗ ਹੋਈ ਹੈ। ਸੂਰਜ ਤੋਂ ਪਹਿਲਾਂ ਕੀ ਹੁੰਦਾ? ਸੂਰਜ ਤੋਂ ਪਹਿਲਾਂ ਹੁੰਦਾ ਹਨੇਰਾ, ਅੰਧਕਾਰ। ਕਹਿੰਦੇ ਇੱਕ ਅੰਧਕਾਰ ਛਾਇਆ ਹੋਇਆ, ਕਿਹੜਾ? ਅਗਿਆਨਤਾ ਦਾ। ਤੇ ਉਹਦੇ ਵਿੱਚ ਕਿਤੇ ਕਿਤੇ ਥੋੜ੍ਹੀ ਥੋੜ੍ਹੀ ਰੋਸ਼ਨੀ ਵੰਡਣ ਵਾਲੇ ਕੁਝ ਧਾਰਮਿਕ ਲੋਕ ਨੇ, ਜਿਨ੍ਹਾਂ ਨੂੰ ਤਾਰੇ ਮੰਨਿਆ ਜਾਂਦਾ। ਤਾਰੇ ਦਾ ਅਰਥ ਹੈ ਥੋੜ੍ਹੀ ਰੋਸ਼ਨੀ ਦੇਣ ਵਾਲੇ। ਥੋੜ੍ਹੀ ਰੋਸ਼ਨੀ ਕੌਣ ਦਿੰਦਾ? ਜਿਹੜੇ ਆ ਨਿੱਕਾ ਮੋਟਾ ਧਰਮ ਕਰਮ ਕਰਨ ਵਾਲੇ ਪੁਜਾਰੀ, ਪੰਡਤ, ਮੌਲਵੀ, ਕਾਜੀ, ਮੁੱਲਾਂ, ਜੋ ਉਸ ਸਮੇਂ ਪ੍ਰਚਲਿਤ ਸਨ। ਸਿੱਖੀ ਦਾ ਘਰ ਤੇ ਬਾਅਦ ਵੀ ਸ਼ੁਰੂ ਹੋਇਆ। ਇਹ ਨਿੱਕਾ ਨਿੱਕਾ ਥੋੜ੍ਹਾ ਥੋੜ੍ਹਾ ਗਿਆਨ ਦੁਨੀਆ ਨੂੰ ਦੇ ਰਹੇ ਨੇ, ਪਰ ਬਹੁਤਾ ਜ਼ਿਆਦਾ ਪ੍ਰਕਾਸ਼ ਨਹੀਂ ਕਰ ਸਕੇ ਮਨਾਂ 'ਚ। ਰੱਬੀ ਗਿਆਨ, ਆਤਮਿਕ ਚਾਨਣ, ਬ੍ਰਹਮ ਗਿਆਨ ਨਹੀਂ ਦੇ ਸਕੇ ਦੁਨੀਆ ਨੂੰ। ਪਰ ਜਦੋਂ ਸਤਿਗੁਰ ਨਾਨਕ ਸੂਰਜ ਬਣ ਕੇ ਪ੍ਰਗਟੇ, ਤਾਰੇ ਛੁਪ ਗਏ ਤੇ ਹਨੇਰਾ ਖਤਮ ਹੋ ਗਿਆ। ਉਹ ਦੁਕਾਨਾਂ ਬੰਦ ਹੋ ਗਈਆਂ ਪਖੰਡ ਦੀਆਂ, ਝੂਠ ਨੂੰ ਖੰਭ ਲਾ ਕੇ ਉੱਡਣਾ ਪੈ ਗਿਆ। ਹਨੇਰਾ ਜਿਹੜਾ ਸੀ ਭਰਮ ਦਾ, ਅਗਿਆਨ ਦਾ, ਕਰਮਾਂ ਦਾ, ਸਾਰਾ ਹੀ ਮਿਟ ਗਿਆ। ਗੁਰੂ ਨਾਨਕ ਸਾਹਿਬ ਨੇ ਸੰਸਾਰ ਨੂੰ ਕੀ ਦਿੱਤਾ? ਉਹਨਾਂ ਨੇ ਦਿੱਤਾ ਸੰਸਾਰ ਨੂੰ ਸ਼ਬਦ। ਸਿੱਧਾਂ ਨੇ ਪੁੱਛਿਆ ਨਾ, ਤੇਰਾ ਕਵਣ ਗੁਰੂ ਕਿਸ ਕਾ ਤੂੰ ਚੇਲਾ? ਮਹਾਰਾਜ ਕਹਿੰਦੇ ਸ਼ਬਦ ਗੁਰੂ ਸੁਰਤ ਧੁਨ ਚੇਲਾ। ਜਿੰਨਾ ਚਿਰ ਬੰਦਾ ਸ਼ਬਦ ਨੂੰ ਗੁਰੂ ਮੰਨ ਕੇ ਨਹੀਂ ਚੱਲੇਗਾ, ਸ਼ਬਦ ਨਾਲ ਆਪਣੀ ਸੁਰਤ ਜੋੜ ਕੇ ਨਹੀਂ ਚੱਲੇਗਾ, ਇਹ ਵੀ ਕਹਿੰਦੇ ਹਮੇਸ਼ਾ ਹਨੇਰੇ 'ਚ ਭਟਕਦਾ ਹੀ ਰਹੇਗਾ। ਨਾਮਦੇਵ ਜੀ ਦੇ ਕਹਿਣ ਦਾ ਅਰਥ ਇਹ, ਜੋ ਗੁਰ ਦਿਓ 18 8 10 ਵਿਵਹਾਰ। ਕਹਿੰਦੇ ਤੂੰ ਗੁਰੂ ਤੋਂ ਮੱਤ ਲੈ ਲੈ, ਗੁਰੂ ਨਾਲ ਜੁੜ ਜਾ, ਗੁਰੂ ਵਾਲਾ ਬਣ ਜਾ। 8 10 ਵਿਵਹਾਰ, ਸਾਰੇ ਵਿਵਹਾਰ, ਸਾਰੇ ਕਰਮ ਧਰਮ, ਧਰਮ ਦੇ ਕਰਮ, ਇਹ ਸਾਰੇ ਤੇਰੇ ਗੁਰੂ ਦੇ ਬਣਨ ਵਿੱਚ ਹੋ ਜਾਣਗੇ, ਗੁਰੂ ਦੀ ਬਾਣੀ ਪੜ੍ਹਨ ਵਿੱਚ ਹੋ ਜਾਣਗੇ। ਇਸ ਲਈ ਗੁਰੂ ਦੀ ਬਾਣੀ ਪੜ੍ਹਿਆ ਕਰੋ।